ਇਹ ਦੇਖੋ ਜੀ, ਤੁਹਾਨੂੰ ਭਾਰਤ ਬੰਦ ਦਾ ਜ਼ਬਰਦਸਤ ਸੀਨ ਦਿਖਾ ਰਿਹਾ ਮੋਗਾ ਦੇ ਮੋਗਾ ਕੋਟਕਪੂਰਾ ਰੋਡ ਦੇ ਉੱਪਰ ਸਮਾਲਸਰ ਤੋਂ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਵੀ ਦੁਕਾਨ ਜਿਹੜੀ ਹੈ ਉਹ ਇੱਥੇ ਨਹੀਂ ਖੁੱਲੀ ਹੋਈ। ਲਗਭਗ ਸੌ ਫੀਸਦੀ ਹੰਗਾਰਾ ਲੋਕਾਂ ਨੇ ਦਿੱਤਾ। ਦੁਕਾਨਾਂ ਵੀ ਬੰਦ ਨੇ, ਬੱਸਾਂ ਵੀ ਬੰਦ ਨੇ, ਸਰਕਾਰੀ ਵੀ ਤੇ ਲਗਭਗ ਪ੍ਰਾਈਵੇਟ ਬੱਸਾਂ ਵੀ ਬੰਦ ਨੇ।
ਅੱਜ ਦਾ ਹੰਗਾਰਾ ਅਸੀਂ ਸਮਾਲਸਰ ਖੜੇ ਆ, ਬਹੁਤ ਵਧੀਆ ਦੇਖ ਰਹੇ ਆ, ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਸਾਨੂੰ।
ਇਸ ਟਾਈਮ ਲਗਭਗ ਦਸ ਦਸ ਵੱਜ ਚੁੱਕੇ ਨੇ ਔਰ ਦੋਨਾਂ ਪਾਸੇ ਇਹ ਤੁਸੀਂ ਸੀਨ ਦੇਖ ਸਕਦੇ ਹੋ। ਪੂਰੀ ਤਰ੍ਹਾਂ ਭਾਰਤ ਬੰਦ ਦੇ ਸੱਦੇ ਨੂੰ ਭਰਪੂਰ ਹੰਗਾਰਾ, ਕੋਈ ਵੀ ਦੁਕਾਨ ਨਹੀਂ ਖੁੱਲੀ। ਇੱਕ ਤਰ੍ਹਾਂ ਨਾਲ ਜਿਹਨੂੰ ਕਹਿੰਦੇ ਹੁੰਦੇ ਨੇ ਕਿ ਚਿੜੀ ਵੀ ਚੂੰ ਨਹੀਂ ਕਰ ਕਰ ਰਹੀ। ਦਸ ਤੋਂ ਉੱਪਰ ਟਾਈਮ ਹੋ ਚੁੱਕਿਆ ਪਰ ਚਿੜੀ ਵੀ ਚੂੰ ਨਹੀਂ ਕਰ ਰਹੀ। ਇੰਨਾ ਜ਼ਬਰਦਸਤ ਹੰਗਾਰਾ ਭਾਰਤ ਬੰਦ ਦੇ ਸੱਦੇ ਨੂੰ ਲੋਕਾਂ ਨੇ ਦਿੱਤਾ। ਲਗਭਗ ਵੱਡੀ ਗਿਣਤੀ ਬਾਜ਼ਾਰਾਂ ਦੇ ਵਿੱਚੋਂ ਇਦਾਂ ਦੀ ਰਿਪੋਰਟ ਆ ਰਹੀ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਐਸਕੇਐਮ ਦੇ ਨਾਲ ਜਿਹੜੀਆਂ ਚਾਰ ਸੌ ਦੋ ਤੋਂ ਵੱਧ ਜਥੇਬੰਦੀਆਂ ਪੂਰੇ ਭਾਰਤ ਦੇ ਵਿੱਚ ਜੁੜੀਆਂ ਨੇ, ਉਹਨਾਂ ਦਾ ਇਹ ਸੱਦਾ ਸੀ। ਇੱਕ ਪਾਸੇ ਜਿਹੜੀਆਂ ਕੁਝ ਕਿਸਾਨ ਜਥੇਬੰਦੀਆਂ ਦਿੱਲੀ ਜਾਣ ਦਾ ਸੱਦਾ ਦਿੱਤਾ, ਉਹ ਉੱਥੇ ਸ਼ੰਭੂ ਬਾਰਡਰ ਦੇ ਉੱਪਰ ਤੇ ਖਨੌਰੀ ਬਾਰਡਰ ਦੇ ਉੱਪਰ ਡਟੀਆਂ ਹੋਈਆਂ ਨੇ। ਜਦੋਜਹਿਦ ਉੱਥੇ ਦਿੱਲੀ ਜਾਣ ਦੀ ਚੱਲ ਰਹੀ ਹੈ, ਪਰ ਦੂਜੇ ਪਾਸੇ ਜਿਹੜਾ ਇਹ ਭਾਰਤ ਬੰਦ ਦਾ ਸੱਦਾ ਸੀ, ਇਸ ਨੂੰ ਤੁਸੀਂ ਦੇਖ ਸਕਦੇ ਹੋ ਜ਼ਬਰਦਸਤ ਹੁੰਗਾਰਾ। ਇਸ ਵਕਤ ਮੈਂ ਤੁਹਾਨੂੰ ਇਹ ਸੀਨ ਜਿਹੜਾ ਉਹ ਤੋਂ ਸਮਾਲਸਰ ਤੋਂ ਦਿਖਾ ਰਿਹਾ ਔਰ ਸਮਾਲਸਰ ਜਿਹੜਾ ਇਹ ਕਸਬਾ ਮੋਗਾ ਦਾ, ਔਰ ਇੱਕ ਵੀ ਦੁਕਾਨ ਇੱਥੇ ਮੈਨੂੰ ਖੁੱਲੀ ਨਜ਼ਰ ਨਹੀਂ ਆਈ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਬਰਦਸਤ ਸੀਨ ਹੈ ਭਾਰਤ ਦੀ। ਦੇਖੋ, ਕੋਈ ਵੀ ਦੁਕਾਨ ਖੁੱਲੀ ਨਹੀਂ ਹੈ, ਪੂਰਾ ਬਾਜ਼ਾਰ ਦੂਰ ਤੱਕ ਬੰਦ ਹੈ। ਜਿਹਨੂੰ ਕਹਿੰਦੇ ਨੇ ਚਿੜੀ ਵੀ ਚੂੰ ਨਹੀਂ ਕਰਦੀ, ਉਸ ਤਰ੍ਹਾਂ ਦਾ ਨਜ਼ਾਰਾ ਹੈ ਬਾਜ਼ਾਰਾਂ ਦੇ ਵਿੱਚ। ਸਾਰੀਆਂ ਦੁਕਾਨਾਂ ਦੇ ਸ਼ਟਰ ਤੁਸੀਂ ਦੇਖ ਸਕਦੇ ਹੋ ਬੰਦ ਨੇ। ਇਹ ਦੁਕਾਨਾਂ ਕਰੀਬ ਸਾਢੇ ਸੱਤ, ਪੌਣੇ ਅੱਠ, ਅੱਠ ਤੱਕ ਖੁੱਲ੍ਹ ਜਾਂਦੀਆਂ ਹੁੰਦੀਆਂ ਨੇ। ਔਰ ਇਸੇ ਹੀ ਤਰ੍ਹਾਂ ਬਾਕੀ ਬਾਜ਼ਾਰਾਂ ਤੋਂ ਵੀ ਰਿਪੋਰਟ ਮੈਂ ਇਕੱਠੀ ਕੀਤੀ ਹੈ। ਇਹੀ ਸੀਨ ਹੈ। ਰਾਤ ਡੇਢ ਵਜੇ ਤੱਕ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕੇਂਦਰ ਸਰਕਾਰ ਦੇ ਮੰਤਰੀਆਂ ਦੀ ਚੱਲੀ ਹੈ, ਪਰ ਉਸ ਮੀਟਿੰਗ ਚੋਂ ਕੁਝ ਨਹੀਂ ਨਿਕਲਿਆ, ਕਿਉਂਕਿ ਸ਼ਾਇਦ ਕੇਂਦਰ ਸਰਕਾਰ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਤੇ ਗੰਭੀਰ ਨਹੀਂ ਹੈਗੀ, ਸੰਜੀਦਾ ਨਹੀਂ ਹੈਗੀ, ਤੇ ਇਸੇ ਕਰਕੇ ਹੀ ਮੀਟਿੰਗਾਂ ਤਾਂ ਤਿੰਨ ਕਰ ਲੀਆਂ, ਪਰ ਤਿੰਨ ਪੈਸੇ ਦਾ ਕੁਝ ਮੀਟਿੰਗਾਂ ਚੋਂ ਨਿਕਲ ਨਹੀਂ ਸਕਿਆ। ਉਹੀ ਲਾਰਾ ਅਗਲੀ ਮੀਟਿੰਗ ਦਾ ਦੇ ਕੇ ਤੇ ਕੇਂਦਰ ਸਰਕਾਰ ਦੇ ਜਿਹੜੇ ਨੁਮਾਇੰਦੇ ਸੀ, ਮੰਤਰੀ ਸੀ, ਉਹ ਚਲੇ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਵੀ ਭਾਈ ਤੁਸੀਂ ਸਾਡੇ ਇਲਾਕੇ ਦੇ ਵਿੱਚ ਡਰੋਨ ਕਿਉਂ ਭੇਜ ਰਹੇ ਹੋ, ਜਾਂ ਸਭ ਤੋਂ ਵੱਡੀ ਗੱਲ ਕਿ ਪੰਜਾਬ ਸਰਕਾਰ ਦੀ ਨੌਲੇਜ ਤੋਂ ਬਿਨਾਂ ਕੇਂਦਰ ਸਰਕਾਰ ਨੇ ਤਿੰਨ ਜ਼ਿਲ੍ਹਿਆਂ ਪੰਜਾਬ ਦਿਆਂ ਵਿੱਚ ਇੰਟਰਨੈਟ ਬੰਦ ਕਰਵਾਇਆ, ਤਾਂ ਉਹਦਾ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਇਤਰਾਜ਼ ਕੀਤਾ, ਜਾਂ ਕਹਿ ਸਕਦੇ ਹਾਂ ਸਖਤ ਨੋਟਿਸ ਲਿਆ ਕਿ ਤੁਸੀਂ ਸਾਡੇ ਪੰਜਾਬ ਦੇ ਅੰਦਰ ਇੰਟਰਨੈਟ ਕਿਵੇਂ ਬੰਦ ਕਰਾ ਸਕਦੇ ਹੋ ਤਿੰਨ ਜ਼ਿਲ੍ਹਿਆਂ ਦੇ ਅੰਦਰ। ਤਾਂ ਕੇਂਦਰ ਸਰਕਾਰ ਦੇ ਮੰਤਰੀਆਂ ਨੇ ਭਰੋਸਾ ਦਵਾਇਆ ਬਈ ਅਸੀਂ ਉਹ ਇੰਟਰਨੈਟ ਖੁਲਵਾ ਦਿਆਂਗੇ, ਚਲਾ ਦਿਆਂਗੇ। ਜਿਹੜੇ ਕਿਸਾਨ ਆਗੂਆਂ ਦੇ ਟਵਿੱਟਰ ਅਕਾਊਂਟ ਜਾਂ ਬੰਦ ਕੀਤੇ ਨੇ, ਬਾਕੀ ਫੇਸਬੁੱਕ ਪੇਜ ਵਗੈਰਾ, ਉਹ ਵੀ ਚਲਾਉਣ ਦੀ ਸ਼ਾਦੀ ਭਰੀ ਗਈ ਹੈ। ਔਰ ਮੈਂ ਤੁਹਾਨੂੰ ਅੱਗੇ ਦਿਖਾਉਣਾ, ਲਗਭਗ ਸਾਰੇ ਲੋਕਾਂ ਨੇ ਸਮਰਥਨ ਕੀਤਾ ਹੈ। ਉਧਰ ਜਿਹੜੇ ਰਾਹੁਲ ਗਾਂਧੀ ਹੈ, ਕਾਂਗਰਸ ਹੈ, ਉਹਨਾਂ ਨੇ ਵੀ ਐਲਾਨ ਕੀਤਾ ਹੈ ਕਿ ਜੇਕਰ ਇਹ ਬੀਜੇਪੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕਰਦੀ, ਤਾਂ ਜੇ ਅਗਲੀ ਸਰਕਾਰ ਸਾਡੀ ਬਣਾ ਦਿਓਗੇ ਤਾਂ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ। ਭਾਵੇਂ ਕਿ ਉਹਨਾਂ ਤੇ ਵੀ ਲੋਕਾਂ ਨੂੰ ਕੋਈ ਭਰੋਸਾ ਬਹੁਤਾ ਨਹੀਂਗਾ, ਕਿਉਂਕਿ ਪਹਿਲਾਂ ਉਹਨਾਂ ਦੀ ਸਰਕਾਰ ਬਹੁਤ ਟਾਈਮ ਲੋਕਾਂ ਨੇ ਦੇਖੀ ਹੋਈ ਹੈ, ਕਿਸਾਨਾਂ ਦੇ ਲਈ ਉਹਨਾਂ ਨੇ ਵੀ ਕੱਖ ਨਹੀਂ ਕੀਤਾ ਸੀ। ਔਰ ਦੂਜੇ ਪਾਸੇ ਜਿਹੜੇ ਬੀਜੇਪੀ ਦੇ ਮੰਤਰੀ ਨੇ, ਖਾਸ ਕਰ ਹਰਿਆਣੇ ਦਾ ਮੁੱਖ ਮੰਤਰੀ ਹੈ ਮਨੋਹਰ ਲਾਲ ਖੱਟਰ ਹੈ ਜਾਂ ਹੋਰ ਨੇ, ਉਹ ਵੀ ਇਹੋ ਜਿਹੇ ਬਿਆਨ ਦਾਗ ਰਹੇ ਨੇ ਜਿਹੜੇ ਲਗਾਤਾਰ ਭੜਕਾਹਟ ਦਾ ਹੀ ਕਾਰਨ ਆਪਾਂ ਕਹਿ ਸਕਦੇ ਹਾਂ ਬਣ ਰਹੇ ਨੇ। ਬਾਜ਼ਾਰ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਬੰਦ ਹੈ। ਔਰ ਭੜਕਾਹਟ ਦਾ ਕਾਰਨ ਉਹਨਾਂ ਦੇ ਬਿਆਨ ਕਿੱਦਾਂ ਬਣ ਰਹੇ ਨੇ? ਕਿਉਂਕਿ ਖੱਟਰ ਨੇ ਜਿਹੜਾ ਬਿਆਨ ਕੱਲ੍ਹ ਦਿੱਤਾ ਹੈ ਉਹ ਬਹੁਤ ਇਤਰਾਜ਼ਯੋਗ ਹੈ। ਉਹ ਕਹਿੰਦਾ ਕਿਸਾਨਾਂ ਦਾ ਤਰੀਕਾ ਲੜਨ ਦਾ ਗਲਤ ਹੈ, ਇਹ ਇਹ ਤਾਂ ਦੂਜੇ ਦੇਸ਼ ਵਾਂਗ ਆਉਂਦੇ ਨੇ, ਇਹ ਤਾਂ ਟਰੈਕਟਰ ਟਰਾਲੀਆਂ ਲੈ ਕੇ ਕਿਉਂ ਆਉਂਦੇ ਨੇ, ਵਗੈਰਾ ਵਗੈਰਾ। ਇਹ ਤੁਸੀਂ ਦੇਖ ਸਕਦੇ ਹੋ ਫਲਾਂ ਤੇ ਸਬਜ਼ੀਆਂ ਦੀਆਂ ਦੁਕਾਨਾਂ ਨੇ ਜਿਹੜੀਆਂ ਉਹ ਵੀ ਬੰਦ ਨੇ। ਆਮ ਤੌਰ ਤੇ ਫਲਾਂ ਸਬਜ਼ੀਆਂ ਦੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਦੇ ਸੱਦਿਆਂ ਦਰਮਿਆਨ ਵੀ ਖੁੱਲ੍ਹੀਆਂ ਰੱਖੀਆਂ ਜਾਂਦੀਆਂ ਨੇ, ਕਿਉਂਕਿ ਇਹਨਾਂ ਦਾ ਵਿਰੋਧ ਬੰਦ ਕਰਾਉਣ ਵਾਲੇ ਵੀ ਨਹੀਂ ਕਰਦੇ, ਕਿਉਂਕਿ ਫਲ ਸਬਜ਼ੀ ਤਾਂ ਲੋਕਾਂ ਨੂੰ ਚਾਹੀਦੀ ਹੁੰਦੀ ਹੈ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਇਹ ਫਲਾਂ ਸਬਜ਼ੀਆਂ ਦੀਆਂ ਦੁਕਾਨਾਂ ਇਹ ਬੰਦ ਨੇ, ਇਹ ਤੁਸੀਂ ਦੇਖ ਸਕਦੇ ਹੋ। ਔਰ ਇੱਥੋਂ ਇਹ ਪਤਾ ਲੱਗਦਾ ਕਿ ਲੋਕਾਂ ਨੇ ਦਿਲੋਂ ਮਨੋਂ ਬੰਦ ਦੇ ਸੱਦੇ ਦਾ ਭਰਪੂਰ ਸਮਰਥਨ ਆ ਜਿਹੜਾ ਉਹ ਕੀਤਾ ਹੈ। ਇਹ ਤੁਸੀਂ ਦੇਖੋ ਪੂਰੀ ਤਰ੍ਹਾਂ ਸਾਰੇ ਪਾਸੇ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨੇ ਇਸ ਟਾਈਮ। ਲਗਭਗ ਕੋਈ ਵਿਰਲਾ ਕੋਈ ਮੈਡੀਕਲ ਸਟੋਰ ਵਗੈਰਾ ਖੁੱਲ੍ਹਾ ਹੋ ਸਕਦਾ ਹੈ, ਬਾਕੀ ਬਾਜ਼ਾਰ ਜਿਹੜਾ ਹੈ ਉਹ ਇਸ ਟਾਈਮ ਪੂਰੀ ਤਰ੍ਹਾਂ ਹੀ ਬੰਦ ਹੈ। ਔਰ ਜੇ ਕੋਈ ਇੱਕ ਅੱਧੀ ਦੁਕਾਨ ਕਿਸੇ ਨੇ ਖੋਲ੍ਹੀ ਵੀ ਹੈ ਮਾੜੀ ਮੋਟੀ ਸਫਾਈ ਵਗੈਰਾ ਕਰਨ ਲਈ, ਤਾਂ ਉਹ ਬੰਦ ਕਰ ਦਿੱਤੀ ਗਈ ਹੈ। ਤੁਸੀਂ ਦੇਖੋ ਸਾਰਾ ਬਾਜ਼ਾਰ ਲਗਭਗ ਬੰਦ ਹੈ। ਬੰਦ ਦਾ ਸੱਦੇ ਨੂੰ ਭਰਪੂਰ ਹੰਗਾਰਾ ਜਿਹੜਾ ਉਹ ਲੋਕਾਂ ਨੇ ਇੱਥੇ ਦਿੱਤਾ ਹੋਇਆ, ਤੁਸੀਂ ਇਹ ਦੇਖ ਸਕਦੇ ਹੋ।
ਭਾਈ ਸਾਹਿਬ, ਕਿਵੇਂ ਅੱਜ ਬੰਦ ਦੇ ਸੱਦੇ ਨੂੰ ਕਿੰਨਾ ਕੁ ਹੰਗਾਰਾ ਹੈ?
ਬਹੁਤ ਆ ਜੀ, ਬਹੁਤ ਆ।
ਹਾਂਜੀ, ਪੂਰਾ ਬੰਦ ਹੈ?
ਬਹੁਤ ਆ। ਹਾਂਜੀ ਹਾਂਜੀ।
ਹਾਂਜੀ।
ਕੱਲੇ ਦੁਕਾਨਾਂ
ਕਿਵੇਂ ਦਾ ਹੰਗਾਰਾ ਵੇਖ ਰਹੇ ਹੋ ਜੀ ਅੱਜ?
ਅੱਜ ਤੇ ਬਸ ਸਾਰਾ ਕੁਝ ਠੀਕ ਠਾਕ ਚੱਲ ਰਿਹਾ। ਇੱਕਾ ਦੁੱਕਾ ਟਰਾਂਸਪੋਰਟ ਜ਼ਰੂਰ ਚੱਲਦੀ ਆ, ਉਹ ਵੱਡੇ ਸ਼ਹਿਰਾਂ ਦੇ ਵਿੱਚ ਉਹ ਵੀ ਬੰਦ ਆ। ਤੇ ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਵੀ ਲੋਕ ਇਸੇ ਤਰ੍ਹਾਂ ਸਾਨੂੰ ਸਹਿਯੋਗ ਦੇਣ। Thank you.
ਇਹ ਤੁਸੀਂ ਦੇਖ ਸਕਦੇ ਹੋ, ਫਲਾਂ ਸਬਜ਼ੀਆਂ ਦੀ ਦੁਕਾਨ ਵੀ ਭਾਰਤ ਬੰਦ ਦੇ ਸੱਦੇ ਦੇ ਵਿੱਚ ਬੰਦ ਹੈ। ਬਾਈ ਜੀ, ਕਿੱਦਾਂ ਦਾ ਹੁੰਗਾਰਾ ਹੈ?
ਪੂਰਾ ਜੀ ਹੁੰਗਾਰਾ ਬੰਦ ਆ ਜੀ, ਸਬਜ਼ੀ ਵਾਲੀਆਂ ਦੁਕਾਨਾਂ ਬੰਦ ਆ, ਫਰੂਟਾਂ ਵਾਲੀਆਂ ਦੁਕਾਨਾਂ ਬੰਦ ਆ ਜੀ।
ਮਤਲਬ ਜੇ ਸਬਜ਼ੀ ਫਰੂਟ ਵਾਲੀਆਂ ਬੰਦ ਆ ਤਾਂ ਫਿਰ
ਪੂਰਾ ਬੰਦ ਆ ਜੀ ਫਿਰ ਤਾਂ।
ਸੌ ਪਰਸੈਂਟ ਬੰਦ ਹੈ।
ਹਾਂਜੀ।
ਹਾਂਜੀ,
ਸੌ ਪਰਸੈਂਟ ਬੰਦ ਚੱਲ ਰਿਹਾ ਜੀ।
ਹਾਂਜੀ,
ਪੂਰਾ ਹੀ ਬੰਦ ਹੈ ਜੀ ਸਾਰਾ ਸ਼ਹਿਰ ਜੀ।
ਅੱਛਾ ਜੀ।
ਹਾਂਜੀ, ਪੂਰਾ ਬੰਦ।
ਹਜੇ ਕਿਹੜਾ ਗਾਂਹ ਮੌਕਾ ਦੱਸੂ ਕੀ ਕਰਨਾ ਜੇ ਬਾਰਾਂ ਦੇ ਬਾਅਦ।
ਠੀਕ ਹੈ।
ਹਾਂ।